Chandigarh ਤੋਂ ਮੋਹਾਲੀ ਐਂਟਰ ਕਰਦੇ ਹੀ ਅਗਰ ਤੁਸੀਂ ਟ੍ਰੈਫਿਕ ਰੂਲਸ ਤੋੜਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਮੋਹਾਲੀ ਦੇ ਵਿੱਚ ਵੀ ਚੰਡੀਗੜ੍ਹ ਦੀ ਤਰਜ਼ ਦੇ ਉੱਤੇ ਕੈਮਰੇ ਲੱਗਣੇ ਸ਼ੁਰੂ ਹੋ ਰਹੇ ਨੇ ਔਰ ਤਕਰੀਬਨ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਇਹ ਸਾਰਾ ਪ੍ਰੋਜੈਕਟ ਕੰਪਲੀਟ ਹੋ ਜਾਏਗਾ। ਹਰ ਇੱਕ ਚੌਰਾਹੇ ਦੇ ਉੱਤੇ ਮੋਹਾਲੀ ਦੇ ਵਿੱਚ ਹੁਣ ਕੈਮਰੇ ਲੱਗਣਗੇ ਔਰ ਇਹਨਾਂ ਕੈਮਰਿਆਂ ਦੀ ਨਿਗਰਾਨੀ ਔਰ ਕਮਾਂਡ ਸੈਂਟਰ ਜਿਹੜਾ ਹੈ ਉਹ ਸੁਹਾਣਾ 'ਚ ਬਣਾਇਆ ਜਾਏਗਾ। ਔਰ ਇਸ ਵਕਤ ਜੇ ਮੈਂ ਤਸਵੀਰਾਂ ਵੀ ਦਿਖਾਵਾਂ, ਬੇਸ਼ੱਕ ਇਸ ਜਗ੍ਹਾ ਦੇ ਉੱਤੇ ਕੈਮਰੇ ਕਈ ਜਗ੍ਹਾ ਲੱਗੇ ਵੀ ਹੋਏ ਨੇ, ਲੇਕਿਨ ਫੰਕਸ਼ਨਿੰਗ ਜਿਹੜੀ ਹੈ ਉਹ ਬਹੁਤ ਜਲਦ ਸ਼ੁਰੂ ਹੋ ਜਾਏਗੀ, ਕਿਉਂਕਿ ਲੋਕ ਸਭਾ ਚੋਣਾਂ ਦੇ ਕਾਰਨ ਪਹਿਲਾਂ ਇਹ ਕੰਮ ਜਿਹੜਾ ਬੰਦ ਹੋ ਗਿਆ ਸੀ। ਹੁਣ ਮੋਹਾਲੀ ਨਗਰ ਨਿਗਮ ਤੇ ਗ੍ਰੇਟਰ ਮੋਹਾਲੀ ਵਿਕਾਸ ਅਥਾਰਟੀ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਔਰ ਤਿੰਨ ਚਾਰ ਮਹੀਨੇ ਦੇ ਵਿੱਚ ਕੰਮ ਕੰਪਲੀਟ ਹੋ ਜਾਏਗਾ। ਪ੍ਰੋਜੈਕਟ ਜਿਹੜਾ ਹੈ ਫਰਵਰੀ ਮਹੀਨੇ ਦੇ ਵਿੱਚ ਅਲਾਟ ਕੀਤਾ ਗਿਆ ਸੀ। ਤਕਰੀਬਨ ਪੂਰੇ ਸ਼ਹਿਰ ਦੇ ਵਿੱਚ ਚਾਰ ਸੌ ਹਾਈ ਰੈਜ਼ੋਲੂਸ਼ਨ ਕੈਮਰੇ ਲਗਾਏ ਜਾਣਗੇ, ਕਿਉਂਕਿ ਦੱਸ ਦਈਏ ਇਸ ਤੋਂ ਪਹਿਲਾਂ ਮੋਹਾਲੀ 'ਚ ਕਈ ਵਾਰ ਕੈਮਰੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਪੰਜਵੀਂ ਵਾਰ ਹੁਣ ਟੈਂਡਰ ਨੂੰ ਮਨਜ਼ੂਰੀ ਮਿਲੀ ਹੈ। ਪਿਛਲੇ ਸਮੇਂ ਦੇ ਵਿੱਚ ਵੀ ਟੈਂਡਰ ਜਿਹੜਾ ਹੈ ਤਕਨੀਕੀ ਜਿਹੜੀ ਬਿਡ ਹੈ ਉਹਦੇ ਕਾਰਨ ਜਿਹੜਾ ਹੈ ਰੱਦ ਕਰਨੇ ਪਏ ਸੀ, ਕਿਉਂਕਿ ਹੁਣ ਫਿਲਹਾਲ ਜਿਹੜਾ ਟੈਂਡਰ ਪਾਸ ਹੋਇਆ ਉਹ ਤਕਰੀਬਨ ਸਤਾਰਾਂ ਕਰੋੜ ਸੱਤਰ ਲੱਖ ਰੁਪਏ ਦਾ ਪ੍ਰੋਜੈਕਟ ਰੱਖਿਆ ਗਿਆ। ਜਿਹੜੀ ਇਸ ਤੋਂ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਸ਼ੁਰੂ ਕਰਨ ਦੀ ਕੋਸ਼ਿਸ਼ ਸੀ, ਉਹ ਪ੍ਰੋਜੈਕਟ ਜਿਹੜਾ ਹੈ ਪ੍ਰਸਤਾਵ ਪੱਚੀ ਕਰੋੜ ਛਿਆਲੀ ਲੱਖ ਰੁਪਏ ਦਾ ਸੀ, ਇਸੇ ਕਰਕੇ ਉਹ ਉੱਤੇ ਸਹਿਮਤੀ ਨਹੀਂ ਬਣੀ ਸੀ ਤੇ ਉਸ ਨੂੰ ਰੱਦ ਕਰਨਾ ਪਿਆ ਸੀ। ਸੋ ਹੁਣ ਮੋਹਾਲੀ ਸ਼ਹਿਰ ਦੇ ਵਿੱਚ ਕੈਮਰਿਆਂ ਰਾਹੀਂ ਤੁਹਾਡੇ ਤੇ ਨਿਗਰਾਨੀ ਰੱਖੀ ਜਾਏਗੀ। ਮੋਹਾਲੀ ਚ ਐਂਟਰ ਕਰਦੇ ਹੋ ਤਾਂ ਹੁਣ ਤੁਹਾਨੂੰ ਸਾਰੇ ਟ੍ਰੈਫਿਕ ਰੂਲਸ ਦਾ ਜਿਹੜਾ ਹੈ ਟ੍ਰੈਫਿਕ ਰੂਲਸ ਦੀ ਪਾਲਣਾ ਕਰਨੀ ਪਏਗੀ। ਜੇਕਰ ਤੁਸੀਂ ਨਹੀਂ ਕਰਦੇ ਤਾਂ ਤੁਹਾਡਾ ਚਲਾਨ ਜਿਹੜਾ ਹੈ ਉਹ ਕੱਟਿਆ ਜਾਏਗਾ। ਯਾਨੀ ਕਿ ਹੁਣ ਚੌਵੀ ਘੰਟੇ ਸ਼ਹਿਰ ਦੇ ਵਿੱਚ ਮੁਲਾਜ਼ਮ ਜਿਹੜੇ ਨੇ ਟ੍ਰੈਫਿਕ ਪੁਲਿਸ ਦੇ ਉਹ ਨਜ਼ਰ ਰੱਖਣਗੇ ਤਾਂ ਜੋ ਕੋਈ ਮੋਹਾਲੀ ਦੇ ਵਿੱਚ ਵੀ ਹੁਣ ਟ੍ਰੈਫਿਕ ਰੂਲਸ ਦੀ ਉਲੰਘਣਾ ਨਾ ਕਰੇ। ਇਹਨਾਂ ਕੈਮਰਿਆਂ ਦੇ ਰਾਹੀਂ ਚਲਾਨ ਵੀ ਜਾਰੀ ਕੀਤੇ ਜਾਣਗੇ ਔਰ ਨਾਲ ਹੀ ਜੇਕਰ ਕਿਤੇ ਕੋਈ ਹਾਦਸਾ ਵਾਪਰਦਾ ਹੈ ਤਾਂ ਕਮਾਂਡ ਸੈਂਟਰ ਜਿਹੜੀ ਹੈ ਉਹ ਪੁਲਿਸ ਨੂੰ ਜਿਹੜਾ ਹੈ ਪੁਲਿਸ ਕੰਟਰੋਲ ਰੂਮ ਦੇ ਵਿੱਚ ਜਾਣਕਾਰੀ ਦੇਗੀ। ਯਾਨੀ ਕਿ ਜਿਸ ਤਰੀਕੇ ਚੰਡੀਗੜ੍ਹ ਦੇ ਵਿੱਚ ਵੀ ਇਸ ਤੋਂ ਪਹਿਲਾਂ ਲਗਾਤਾਰ ਦੇਖਣ ਨੂੰ ਮਿਲਦਾ ਕਿ ਜਿਵੇਂ ਲੋਕ ਜਿਹੜੇ ਨੇ ਚੰਡੀਗੜ੍ਹ ਤੋਂ ਮੋਹਾਲੀ ਐਂਟਰ ਕਰਦੇ ਨੇ ਉਹ ਹੈਲਮਟ ਵੀ ਉਤਾਰ ਦਿੰਦੇ ਆ ਔਰ ਇਸ ਦੇ ਨਾਲ ਹੀ ਟ੍ਰੈਫਿਕ ਰੂਲਸ ਦੀ ਉਲੰਘਣਾ ਵੀ ਹੁੰਦੀ ਹੈ, ਜਿਸ ਦੇ ਕਾਰਨ ਕਈ ਘਟਨਾਵਾਂ ਜਿਹੜੀਆਂ ਨੇ ਵਾਪਰਦੀਆਂ ਰਹੀਆਂ ਨੇ। ਸੋ ਹੁਣ ਇਹ ਟੈਂਡਰ ਪਾਸ ਹੋ ਚੁੱਕਾ ਹੈ। ਕਮਾਂਡ ਰੂਮ ਜਿਹੜਾ ਹੈ ਉਹ ਸੁਹਾਣਾ ਤੋਂ ਚੱਲੇਗਾ, ਉੱਥੇ ਤਮਾਮ ਕੈਮਰੇ ਜਿਹੜੇ ਨੇ ਉੱਥੋਂ ਉਹਨਾਂ ਨੂੰ ਕਮਾਂਡ ਮਿਲੇਗੀ ਔਰ ਜੇਕਰ ਕੋਈ ਹਾਦਸਾ ਵਾਪਰਦਾ ਉੱਥੋਂ ਕੰਟਰੋਲ ਰੂਮ ਤੋਂ ਜਿਹੜੀ ਹੈ ਅੱਗੇ ਪੁਲਿਸ ਇਤਲਾਹ ਕਰੇਗੀ। ਸੋ ਯਾਨੀ ਕਿ ਅਗਰ ਤੁਸੀਂ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਮੋਹਾਲੀ 'ਚ ਐਂਟਰ ਕਰਦੇ ਹੀ ਕਰਦੇ ਹੋ ਤਾਂ ਇਹ ਅਹਿਮ ਖਬਰ ਤੁਹਾਡੇ ਲਈ ਹੈ। ਮੋਹਾਲੀ ਦੇ ਵਿੱਚ ਵੀ ਹੁਣ ਤੁਹਾਨੂੰ ਸਾਰੇ ਜਿਹੜੇ ਟ੍ਰੈਫਿਕ ਰੂਲਸ ਨੇ ਉਹਨਾਂ ਦੀ ਪਾਲਣਾ ਕਰਨੀ ਪਏਗੀ। ਮੈਂ ਕੈਮਰਾ ਪਰਸਨ ਨੂੰ ਕਹੂੰਗੀ ਕਿ ਉਹ ਥੋੜਾ ਸਪੇਸ ਦੇ ਨਾਲ ਅੱਗੇ ਰਹਿਣ, ਕਿਉਂਕਿ ਟ੍ਰੈਫਿਕ ਜਿਹੜਾ ਕਾਫੀ ਇੱਥੋਂ ਹੁੰਦਾ ਔਰ ਤੁਸੀਂ ਹੁਣ ਵੀ ਦੇਖ ਰਹੇ ਹੋ ਕਿ ਇਧਰੋਂ ਵੀ ਟ੍ਰੈਫਿਕ ਆ ਰਿਹਾ, ਇਧਰੋਂ ਵੀ ਆ ਰਿਹਾ। ਲੋਕ ਜਿਹੜੇ ਨੇ ਜ਼ਿਆਦਾ ਬੋਦਰ ਨਹੀਂ ਕਰਦੇ ਰੈੱਡ ਲਾਈਟਸ ਨੂੰ, ਲੇਕਿਨ ਹੁਣ ਜਦੋਂ ਕੈਮਰੇ ਲੱਗ ਜਾਣਗੇ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਲੋਕ ਰੂਲਸ ਜਿਹੜੇ ਨੇ ਉਹਨਾਂ ਨੂੰ ਵੀ ਫੋਲੋ ਕਰਨਗੇ। ਇਸ ਤੋਂ ਪਹਿਲਾਂ ਕਈ ਵਾਰ ਕੋਸ਼ਿਸ਼ ਹੋ ਚੁੱਕੀ ਹੈ ਕਿ ਕੈਮਰੇ ਲਗਾਏ ਜਾਣ, ਆਨਲਾਈਨ ਚਲਾਨ ਕੱਟੇ ਜਾਣ, ਲੇਕਿਨ ਹੁਣ ਫਾਈਨਲੀ ਜਿਹੜਾ ਆਖਿਰਕਾਰ ਇਹ ਟੈਂਡਰ ਪਾਸ ਹੋ ਚੁੱਕਾ ਹੈ ਔਰ ਤਕਰੀਬਨ ਤਿੰਨ ਮਹੀਨੇ ਦਾ ਸਮਾਂ ਦੱਸਿਆ ਜਾ ਰਿਹਾ ਕਿ ਤਿੰਨ ਮਹੀਨੇ ਦੇ ਵਿੱਚ ਜਿਹੜਾ ਹੈ ਹੁਣ ਇਹ ਕੈਮਰੇ ਲੱਗ ਜਾਣਗੇ। ਪੂਰੇ ਸ਼ਹਿਰ ਦੇ ਵਿੱਚ ਚਾਰ ਸੌ ਕੈਮਰੇ ਹਰ ਇੱਕ ਮੋਹਾਲੀ ਦੇ ਚੱਪੇ ਚੱਪੇ ਤੇ ਲਗਾਏ ਜਾਣਗੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮੀਲੂ, Daily Post Punjab Haryana Himachal, Mohali.